ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕੰਪਿਊਟਰ ਦੀ ਕਲਾਸ 21 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਪਿਛਲੀ ਕਲਾਸ ਦੇ ਵਿੱਚ ਆਪਾਂ ਨੇ ਈਮੇਲ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ ਕੁਐਸਚਨਸ ਬਣਦੇ ਸੀ, ਉਹ ਆਪਾਂ ਨੇ ਕਵਰ ਕੀਤੇ ਸੀ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਇੰਟਰਨੈਟ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ ਕੁਐਸਚਨਸ ਰਹਿਣ ਵਾਲੇ ਨੇ, ਉਹ ਆਪਾਂ ਕਵਰ ਕਰਾਂਗੇ। ਤੇ ਦੋਸਤੋ, ਇਸ ਕਲਾਸ ਦੀ ਫ੍ਰੀ ਆਫ ਕੋਸਟ PDF ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਠੀਕ ਹੈ, ਤਾਂ ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਆਪਣਾ ਟੌਪਿਕ ਹੈ ਇੰਟਰਨੈਟ। ਠੀਕ ਹੈ, ਤਾਂ ਦੇਖਦੇ ਹਾਂ ਆਪਾਂ ਇੰਟਰਨੈਟ ਬਾਰੇ ਕੁਐਸਚਨ। ਤਾਂ question number 1, an internet is a, internet dash ਹੈ। ਤਾਂ ਇੰਟਰਨੈਟ ਕੀ ਹੁੰਦਾ ਹੈ? ਤਾਂ ਇੰਟਰਨੈਟ ਕੀ ਚੀਜ਼ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਤੁਹਾਡੇ ਕੋਲ 5 ਸੈਕਿੰਡਸ ਦਾ ਟਾਈਮ ਹੋਵੇਗਾ, ਤਾਂ ਤੁਸੀਂ ਆਪਣਾ ਜਿਹੜਾ ਆਨਸਰ ਆਪਣੇ ਦਿਮਾਗ ਦੇ ਵਿੱਚ ਸੋਚ ਸਕਦੇ ਹੋ। ਠੀਕ ਹੈ, ਉਸ ਤੋਂ ਬਾਅਦ ਮੈਂ ਤੁਹਾਨੂੰ ਇਸ ਦਾ ਆਨਸਰ ਦੱਸ ਦਵਾਂਗਾ। ਤਾਂ ਇੰਟਰਨੈਟ ਕੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇੰਟਰਨੈਟ ਹੁੰਦਾ ਹੈ ਜਿਹੜਾ ਨੈਟਵਰਕਸ ਤੋਂ ਮਿਲ ਕੇ ਬਣਿਆ ਹੁੰਦਾ, ਮਤਲਬ ਕਿ ਛੋਟੇ ਤੋਂ ਛੋਟੇ ਨੈਟਵਰਕਸ ਤੋਂ ਮਿਲ ਕੇ ਕੀ ਹੁੰਦਾ, ਇੱਕ ਵੱਡਾ ਨੈਟਵਰਕ ਤਿਆਰ ਹੁੰਦਾ ਹੈ। ਠੀਕ ਹੈ, ਮਤਲਬ ਕਿ ਜਿਹੜਾ ਇੰਟਰਨੈਟ ਹੁੰਦਾ ਉਹ ਇੱਕ ਨੈਟਵਰਕਾਂ ਦਾ ਸਮੂਹ ਹੁੰਦਾ ਹੈ, ਜਿਸ ਦੇ ਵਿੱਚ ਛੋਟੇ ਵੱਡੇ ਘਰੇਲੂ ਨੈਟਵਰਕ ਹੋ ਗਏ, ਠੀਕ ਹੈ, ਇੰਟਰਨੈਸ਼ਨਲ ਨੈਟਵਰਕ, ਸਾਰੇ ਮਿਲ ਕੇ ਕੀ ਹੈ, ਇੱਕ ਨੈਟਵਰਕ ਤਿਆਰ ਕਰਦੇ ਹਨ, ਜਿਸ ਨਾਲ ਕੀ ਹੈ, ਇੰਟਰਨੈਟ ਦਾ ਨਿਰਮਾਣ ਹੁੰਦਾ ਹੈ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number B, network of networks. ਤਾਂ ਇੰਟਰਨੈਟ ਹੁੰਦਾ ਜਿਹੜਾ ਉਹ ਨੈਟਵਰਕ ਆਫ ਨੈਟਵਰਕਸ ਤੋਂ ਮਿਲ ਕੇ ਬਣਿਆ ਹੁੰਦਾ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 2, ਇੰਟਰਨੈਟ ਦਾ ਕੀ ਮਤਲਬ ਹੈ? Full form of internet, internet the full form ਕੀ ਹੁੰਦੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ interconnected network. A is the right answer, interconnected network. ਠੀਕ ਹੈ, ਕਈ ਬੱਚੇ ਇਸ ਦੇ ਵਿੱਚ ਕਨਫਿਊਜ਼ ਹੋ ਜਾਂਦੇ ਨੇ ਕੁਐਸਚਨ ਦੇ ਵਿੱਚ, ਉਹ ਕੀ ਕਰਦੇ ਨੇ, ਉਹ ਇੰਟਰਨੈਸ਼ਨਲ ਨੈਟਵਰਕ ਤੇ ਆਨਸਰ ਲਗਾ ਦਿੰਦੇ ਨੇ, ਬਟ ਇੰਟਰਨੈਟ ਦੀ ਜਿਹੜੀ ਫੁੱਲ ਫਾਰਮ ਰਹਿਣ ਵਾਲੀ ਹੈ ਉਹ ਹੈ ਇੰਟਰਕਨੈਕਟਡ ਨੈਟਵਰਕ, ਯਾਦ ਰੱਖਣਾ। ਠੀਕ ਹੈ, A is the right answer. Next question ਦੇਖਦੇ ਹਾਂ, Question number 3, who is known as the father of internet? Internet ਦੇ ਪਿਤਾ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਇੰਟਰਨੈਟ ਦੇ ਪਿਤਾ ਵਜੋਂ ਕਿਸ ਨੂੰ ਜਾਣਿਆ ਜਾਂਦਾ? ਤਾਂ ਇਸ ਦਾ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਵਿੰਟ ਸਰਫ। ਤਾਂ ਜੇਕਰ ਇੰਟਰਨੈਟ ਦੇ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਵਿੰਟ ਸਰਫ। ਠੀਕ ਹੈ, ਜੇਕਰ ਇਸ ਦੇ ਵਿੱਚ ਇੱਕ ਆਪਸ਼ਨ ਦਿੱਤੀ ਕਿ ਰੋਬਰਟ ਈ ਕਾਨ, ਠੀਕ ਹੈ, ਤਾਂ ਰੋਬਰਟ ਈ ਕਾਨ ਕੌਣ ਨੇ? ਤਾਂ ਇਹਨਾਂ ਨੇ TCP।
TCP ਤੇ IP ਦੇ ਫਾਊਂਡਰ ਨੇ, ਠੀਕ ਹੈ। TCP ਤੇ IP ਦੇ ਫਾਊਂਡਰ। ਜੇਕਰ ਗੱਲ ਕੀਤੀ ਜਾਵੇ TCP ਦੀ ਤੇ IP ਕਹਿੰਦੇ, ਇਹ ਇੱਕ ਪ੍ਰੋਟੋਕਾਲ ਹੁੰਦੇ ਨੇ, ਇੰਟਰਨੈਟ ਪ੍ਰੋਟੋਕਾਲ ਕਹਿ ਦਿੰਦੇ ਆ ਜਿਸ ਨੂੰ, ਠੀਕ ਹੈ। ਤਾਂ ਯਾਦ ਰੱਖਣਾ ਤੁਸੀਂ, ਅਗਰ ਐਗਜ਼ਾਮ ਦੇ ਵਿੱਚ ਕਈ ਵਾਰ ਐਗਜ਼ਾਮ ਦੇ ਵਿੱਚ ਪੁੱਛ ਲਿਆ ਜਾਂਦਾ ਕੁਐਸਚਨ ਕਿ ਇਹ ਜਿਹੜਾ TCP ਹੈ ਜਾਂ IP ਹੈ, ਇਹ ਕੀ ਹੈ, ਤਾਂ ਇਸ ਨੂੰ ਹਾਰਟ ਆਫ ਨੈਟਵਰਕ ਕਿਹੜਾ ਹੁੰਦਾ ਹੈ? ਤਾਂ ਹਾਰਟ ਆਫ ਨੈਟਵਰਕ TCP ਤੇ IP ਨੂੰ ਕਹਿੰਦੇ ਆ। ਤਾਂ ਯਾਦ ਰੱਖਣਾ ਤੁਸੀਂ, ਠੀਕ ਹੈ। ਅਗਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਹਾਰਟ ਆਫ ਨੈਟਵਰਕ, ਨੈਟਵਰਕਸ the heart ਕਿਸ ਨੂੰ ਕਿਹਾ ਜਾਂਦਾ ਹੈ, ਤਾਂ ਉਹ ਕਿਹਾ ਜਾਂਦਾ TCP ਤੇ IP ਨੂੰ, ਠੀਕ ਹੈ, ਇੰਟਰਨੈਟ ਪ੍ਰੋਟੋਕਾਲ ਨੂੰ। ਜੇਕਰ ਟਿਮ ਬਰਨਰ ਲੀ, ਤਾਂ ਟਿਮ ਬਰਨਰ ਲੀ ਕੌਣ ਹੈ? ਤਾਂ ਟਿਮ ਬਰਨਰ ਲੀ ਨੇ ਕਿਸ ਦੀ ਖੋਜ ਕੀਤੀ ਸੀ? ਤਾਂ ਇਹ ਫਾਊਂਡਰ ਨੇ WW ਦੇ, ਠੀਕ ਹੈ, WWW ਦੇ, ਵਰਲਡ ਵਾਈਡ ਵੈਬ ਦੇ, ਠੀਕ ਹੈ। ਵਰਲਡ ਵਾਈਡ ਵੈਬ ਦੇ ਫਾਊਂਡਰ ਨੇ ਇਹ। ਇਹ ਤੁਸੀਂ ਯਾਦ ਰੱਖਣਾ, ਠੀਕ ਹੈ। ਵਰਲਡ ਵਾਈਡ ਵੈਬ ਇਸ ਦੀ ਫੁੱਲ ਫਾਰਮ ਹੈ, ਇਹ ਵੀ ਤੁਸੀਂ ਯਾਦ ਰੱਖਣੀ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, Question number 4, When was the internet invented? Internet ਦੀ ਕਾਢ ਕਦੋਂ ਹੋਈ ਇੰਟਰਨੈਟ ਦੀ? ਤਾਂ ਇੰਟਰਨੈਟ ਜਿਹੜੀ ਪਬਲਿਕਲੀ ਪੁੱਛਿਆ ਗਿਆ ਕਿ ਪਬਲਿਕਲੀ ਕਾਢ ਕਦੋਂ ਹੋਈ। ਜੇਕਰ ਗੱਲ ਕੀਤੀ ਜਾਵੇ ਪ੍ਰਾਈਵੇਟ ਨੈਟਵਰਕ, ਤਾਂ ਜਿਹੜਾ 1950 ਤੋਂ ਸ਼ੁਰੂ ਕੀਤਾ ਹੋਇਆ ਹੈ, ਠੀਕ ਹੈ। 1950 ਦੇ ਵਿੱਚ ਇੰਟਰਨੈਟ ਇਜਾਦ ਹੋ ਗਿਆ ਸੀ, ਬਟ ਇਸ ਜਿਹੜੀ ਯੂਜ਼ ਸੀ ਉਹ ਕਿਹੜੀਆਂ ਪਰਸਨਲ ਚੀਜ਼ਾਂ ਦੇ ਲਈ ਕੀਤਾ ਜਾਂਦਾ, ਜਿਵੇਂ ਡਿਫੈਂਸ ਦੇ ਵਿੱਚ ਹੋ ਗਿਆ, ਆਰਮੀ ਦੇ ਵਿੱਚ ਇੰਟਰਨੈਟ ਦਾ ਯੂਜ਼ ਕੀਤਾ ਜਾਂਦਾ ਸੀ। ਬਟ ਹੌਲੀ ਹੌਲੀ ਕੀ ਹੈ, ਇਸ ਦਾ ਜਿਹੜਾ ਪਬਲਿਕਲੀ, ਮਤਲਬ ਕਿ ਸਾਰੀ ਦੁਨੀਆ ਕਦੋਂ ਇਸ ਨੂੰ ਯੂਜ਼ ਕਰਨ ਲੱਗ ਪਈ ਸੀ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ 1983 ਦੇ ਵਿੱਚ। ਤਾਂ 1983 ਦੇ ਵਿੱਚ ਕੀ ਹੈ, ਇੰਟਰਨੈਟ ਇਨਵੈਂਟਡ ਕੀਤਾ ਗਿਆ ਸੀ, ਠੀਕ ਹੈ, 1 ਜਨਵਰੀ 1983 ਦੇ ਵਿੱਚ, ਠੀਕ ਹੈ। ਤੇ ਕਿਸ ਦੁਆਰਾ ਇਨਵੈਂਟ ਕੀਤਾ ਗਿਆ ਸੀ? ਤਾਂ USA ਦੀ ਇੱਕ ਕੰਪਨੀ ਸੀ, ਠੀਕ ਹੈ, USA ਦੀ ਕੰਪਨੀ ਦੁਆਰਾ ਕੀਤਾ ਗਿਆ। ਉਸ ਕੰਪਨੀ ਦਾ ਨਾਮ ਪੁੱਛ ਲਿਆ ਜਾਵੇ ਤਾਂ ਉਸ ਕੰਪਨੀ ਦਾ ਨਾਮ ਸੀ ਅਰਪਾਨੈਟ, ਅਰਪਾਨੈਟ। ਹਾਂ, ਇਹ ਤੁਸੀਂ ਨੋਟ ਡਾਊਨ ਕਰ ਲੈਣਾ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 5, ਘਰੇਲੂ ਕੰਪਿਊਟਰਾਂ ਨੂੰ ਇੰਟਰਨੈਟ ਨਾਲ ਜੋੜਨ ਲਈ ਲੋੜੀਂਦੇ ਉਪਕਰਨ ਨੂੰ ਕੀ ਕਿਹਾ ਜਾਂਦਾ ਹੈ? ਤਾਂ ਜਿਹੜੇ ਘਰੇਲੂ ਕੰਪਿਊਟਰ ਹੁੰਦੇ ਨੇ, ਜਿਹੜੇ ਆਪਾਂ ਆਮ ਹੋਮ ਜਿਹੜੇ ਪਰਸਨਲ ਕੰਪਿਊਟਰ ਹੁੰਦੇ ਨੇ, ਠੀਕ ਹੈ, ਉਹਨਾਂ ਨੂੰ ਅਗਰ ਆਪਾਂ ਨੇ ਇੰਟਰਨੈਟ ਦੇ ਨਾਲ ਜੋੜਨਾ ਹੋਵੇ ਤਾਂ ਇਹਨਾਂ ਦੇ ਵਿੱਚੋਂ ਆਪਾਂ ਕਿਹੜੇ ਇੰਸਟਰੂਮੈਂਟ ਦਾ ਯੂਜ਼ ਕਰਾਂਗੇ, ਠੀਕ ਹੈ, ਇਕਵਿਪਮੈਂਟ ਦਾ ਯੂਜ਼ ਕਰਾਂਗੇ? ਤਾਂ ਇਸ ਦੇ ਲਈ ਯੂਜ਼ ਕਰਾਂਗੇ ਆਪਾਂ ਮੋਡਮ ਦਾ, ਠੀਕ ਹੈ, ਮੋਡਮ ਦਾ ਯੂਜ਼ ਕਰਾਂਗੇ ਜੇਕਰ ਆਪਾਂ ਨੇ ਆਪਣੇ ਕੰਪਿਊਟਰ ਦੇ ਨਾਲ ਕੀ ਹੈ, ਇੰਟਰਨੈਟ ਨੂੰ ਕਨੈਕਟ ਕਰਨਾ ਹੋਵੇ, ਠੀਕ ਹੈ। ਜੇਕਰ ਐਗਜ਼ਾਮ ਦੇ ਵਿੱਚ ਮੋਡਮ ਦੀ ਫੁੱਲ ਫਾਰਮ ਪੁੱਛਿਆ ਜਾਵੇ ਤਾਂ ਮੋਡਮ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਮੋਡੂਲੇਟਰ ਡੀਮੋਡੂਲੇਟਰ।
ਡੀਮੋਡੂਲੇਟਰ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 6, ਸ਼ੁਰੂਆਤੀ ਨੈਟਵਰਕ ਸੰਚਾਰ ਨੂੰ ਕੀ ਕਿਹਾ ਜਾਂਦਾ ਹੈ? What is the initial network communication called? ਮਤਲਬ ਕਿ ਸ਼ੁਰੂਆਤੀ ਨੈਟਵਰਕ ਕਿਸ ਦੁਆਰਾ ਇਜਾਦ ਕੀਤਾ ਗਿਆ ਸੀ, ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਤਾਂ ਜਿਹੜਾ ਸ਼ੁਰੂਆਤੀ ਨੈਟਵਰਕ ਮੈਂ ਤੁਹਾਨੂੰ ਪਿੱਛੇ ਕੁਐਸਚਨ ਦੇ ਵਿੱਚ ਦੱਸ ਕੇ ਹਟਿਆ ਸੀ, ਤਾਂ ਜਿਹੜਾ ਇੰਟਰਨੈਟ ਸੀ, ਇੰਟਰਨੈਟ ਕਿਸ ਦੁਆਰਾ, USA ਦੀ ਕੰਪਨੀ ਦੁਆਰਾ ਇਜਾਦ ਕੀਤਾ ਗਿਆ ਸੀ ਨਾ, USA ਦੀ ਕੰਪਨੀ ਦੁਆਰਾ। ਤਾਂ USA ਉਸ ਕੰਪਨੀ ਦਾ ਨਾਮ ਕੀ ਸੀ? ਤਾਂ ਉਸ ਕੰਪਨੀ ਦਾ ਨਾਮ ਸੀ ਅਰਪਾਨੈਟ, ਠੀਕ ਹੈ। B is the right answer. ARPANET ਨੂੰ ਕੀ ਕਹਾਂਗੇ ਆਪਾਂ? ਸ਼ੁਰੂਆਤੀ ਨੈਟਵਰਕ ਸੰਚਾਰ ਕਹਿ ਦੇਵਾਂਗੇ, ਠੀਕ ਹੈ। ਐਗਜ਼ਾਮ ਦੇ ਵਿੱਚ ਕਈ ਵਾਰ ਇਸ ਦੀ ਫੁੱਲ ਫਾਰਮ ਦੇਖਣ ਨੂੰ ਮਿਲ ਜਾਂਦੀ ਹੈ, ਤਾਂ ਇਸ ਦੀ ਫੁੱਲ ਫਾਰਮ ਤੁਸੀਂ ਨੋਟ ਕਰ ਲੈਣੀ ਹੈ। ਅਰਪਾਨੈਟ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Advanced Research Projects Agency Network, Agency Network। ਤਾਂ ਇਹ ਤੁਸੀਂ ਨੋਟ ਡਾਊਨ ਕਰ ਲੈਣੀ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ, ਠੀਕ ਹੈ। ਦੋਸਤੋ, ਜੇਕਰ ਤੁਸੀਂ Assistant inspector ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਇੰਗਲਿਸ਼ ਦੇ ਵਿੱਚ ਇਸ ਦੀ ਪੰਜਾਬੀ ਕਰੋ, ਚਾਹੇ ਪੰਜਾਬੀ ਦੇ ਵਿੱਚ, ਮੈਂ ਤੁਹਾਨੂੰ ਬਾਏ ਲੈਂਗੁਏਜ, ਦੋਨੋਂ ਲੈਂਗੁਏਜ ਦੇ ਵਿੱਚ ਇਹ ਸਾਰੇ ਜਿਹੜੇ ਕੁਐਸਚਨਸ ਨੇ ਇਹ ਕਵਰ ਕਰਵਾਵਾਂਗਾ, ਠੀਕ ਹੈ, ਬੇਸਿਕ ਤੋਂ ਲੈ ਕੇ ਐਡਵਾਂਸ ਤੱਕ। ਤਾਂ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਨੈਕਸਟ ਦੇਖ ਲੈਂਦੇ ਆਪਾਂ question number 7, What does WWW stands for? WW ਦਾ ਕੀ ਅਰਥ ਹੈ? ਇਹ ਤੁਹਾਨੂੰ ਪਿੱਛੇ ਮੈਂ ਕਰਵਾ ਚੁੱਕਿਆ। ਤਾਂ WWW ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ World Wide Web. C is the right answer. WW the full form ਕੀ ਰਹਿਣ ਵਾਲੀ ਆਪਣੇ ਕੋਲ? World Wide Web. C is the right answer. Next ਦੇਖਦੇ ਹਾਂ ਆਪਾਂ, ਇੰਟਰਨੈਟ ਸ਼ਬਦ WWWW ਵਿੱਚ ਚੌਥਾ ਜਿਹੜਾ W, ਉਸ ਦਾ ਕੀ ਅਰਥ ਹੈ? ਮਤਲਬ ਕਿ ਪਹਿਲਾਂ ਆਪਣੇ ਕੋਲ ਤਿੰਨ W ਹੁੰਦੇ ਸੀ, ਵਰਲਡ ਵਾਈਡ ਵੈਬ, ਤੇ ਹੁਣ ਇੱਕ ਕੀ ਹੈ, ਨਵਾਂ W add ਹੋ ਗਿਆ। ਤਾਂ ਉਸ W ਦਾ ਅਰਥ ਕੀ ਹੁੰਦਾ, ਉਸ ਜਿਹੜਾ ਉਹ ਵਰਡ ਹੁੰਦਾ, ਉਸ ਦਾ ਮੀਨਿੰਗ ਕੀ ਬਣਦਾ ਹੈ? ਐਗਜ਼ਾਮ ਦੇ ਵਿੱਚ ਇਹ ਕੁਐਸਚਨ ਕਾਫੀ ਵਾਰ ਦੇਖਣ ਨੂੰ ਮਿਲਿਆ, ਤਾਂ ਤੁਸੀਂ ਇਹ ਨੋਟ ਕਰ ਲੈਣਾ ਹੈ, ਕਾਫੀ ਇੰਪੋਰਟੈਂਟ ਰਹਿਣ ਵਾਲਾ ਹੈ। ਤਾਂ W ਦਾ ਕੀ ਅਰਥ ਰਹੇਗਾ? ਤਾਂ ਇਸ ਦਾ ਅਰਥ ਰਹੇਗਾ ਆਪਣੇ ਕੋਲ worm. A is the right answer, ਠੀਕ ਹੈ। ਜਿਹੜਾ ਚੌਥਾ W, ਉਸ ਦਾ ਮਤਲਬ ਹੋਗਾ ਵੋਮ। ਵੋਮ ਦਾ ਮਤਲਬ ਹੁੰਦਾ ਕੀੜਾ, ਠੀਕ ਹੈ। ਯਾਦ ਰੱਖਣਾ ਕੀੜਾ, ਤੁਸੀਂ ਯਾਦ ਰੱਖ ਲੈਣਾ ਹੈ, ਵੋਮ। ਨੈਕਸਟ ਦੇਖ ਲੈਂਦੇ ਆਪਾਂ question number 9, The World Wide Web as invented by. The World Wide Web ਜਿਹੜੀ WW ਦੀ ਖੋਜ ਸੀ, ਉਹ ਕਿਸ ਦੁਆਰਾ ਕੀਤੀ ਗਈ ਸੀ? ਉਸਦੇ ਫਾਦਰ ਕੌਣ ਨੇ? ਤਾਂ ਵਰਲਡ ਵਾਈਡ ਵੈਬ ਦੇ ਫਾਦਰ ਕੌਣ ਨੇ ਉਹ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਟਿਮ ਬਰਨਰ ਲੀ, ਠੀਕ ਹੈ। B is the right answer. World Wide Web ਦੇ ਕੌਣ ਨੇ ਸੰਸਥਾਪਕ ਜਾਂ ਇਨਵੈਂਟਡ ਕਿਸ ਨੇ ਕੀਤਾ ਸੀ? ਤਾਂ ਉਹ ਕੀਤਾ ਸੀ ਟਿਮ ਬਰਨਰ ਲੀ ਨੇ। B is the right answer. Next question ਦੇਖ ਲੈਂਦੇ ਹਾਂ। Dash is a set of rules that governs that communication. Dash ਨਿਯਮਾਂ ਦਾ ਇੱਕ ਸਮੂਹ ਹੈ ਜੋ ਡਾਟਾ ਸੰਚਾਰ ਨੂੰ ਨਿਯੰਤਰਿਤ ਕਰਦਾ ਹੈ। ਡਾਟਾ ਦੇ ਸੰਚਾਰ ਨੂੰ ਕੌਣ ਨਿਯੰਤਰਿਤ ਕਰਦਾ? ਉਹ ਕਿਉਂ ਡੈਸ਼ ਨਿਯਮਾਂ ਦਾ ਸਮੂਹ ਜਿਹੜਾ ਡਾਟਾ ਸੰਚਾਰ ਨੂੰ ਨਿਯੰਤਰਿਤ ਕਰਦਾ ਹੈ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ?
ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਪ੍ਰੋਟੋਕਾਲ। ਤਾਂ ਪ੍ਰੋਟੋਕਾਲ ਹੁੰਦੇ ਨੇ ਜਿਹੜੇ ਇੰਟਰਨੈਟ ਦੇ ਪ੍ਰੋਟੋਕਾਲ ਹੁੰਦੇ ਨੇ, ਉਹ ਕੀ ਕਰਦੇ ਨੇ? ਉਹ ਜਿਹੜਾ ਡਾਟਾ ਹੁੰਦਾ ਹੈ, ਠੀਕ ਹੈ, ਇੰਟਰਨੈਟ ਹੁੰਦਾ, ਉਸ ਨੂੰ ਕੀ ਹੈ, ਉਸ ਨੂੰ ਸਾਰੇ ਨੂੰ ਕੰਟਰੋਲ ਕਰਦੇ ਨੇ, ਮਤਲਬ ਕਿ ਨਿਯੰਤਰਿਤ ਕਰਦੇ ਨੇ, ਠੀਕ ਹੈ। ਯਾਦ ਰੱਖਣਾ ਹੈ, B is the right answer, protocol. Next ਦੇਖ ਲੈਂਦੇ ਆਪਾਂ ਕੁਐਸਚਨ, ਕੁਐਸਚਨ ਨੰਬਰ 11। ਇੰਟਰਨੈਟ ਦਾ ਸਟੈਂਡਰਡ ਪ੍ਰੋਟੋਕਾਲ ਕਿਹੜਾ ਹੈ? ਇੰਟਰਨੈਟ ਦਾ ਸਟੈਂਡਰਡ ਪ੍ਰੋਟੋਕਾਲ, ਠੀਕ ਹੈ, ਇਸ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਕਰਵਾ ਚੁੱਕਿਆ। ਤਾਂ ਇੰਟਰਨੈਟ ਦਾ ਹਾਰਟ ਕਿਸ ਨੂੰ ਕਿਹਾ ਜਾਂਦਾ ਹੈ? ਠੀਕ ਹੈ, ਅਗਰ ਇੰਟਰਨੈਟ ਦੇ ਹਾਰਟ ਬਾਰੇ ਪੁੱਛਿਆ ਜਾਵੇ, ਚਾਹੇ ਇੰਟਰਨੈਟ ਦੇ ਸਟੈਂਡਰਡ ਪ੍ਰੋਟੋਕਾਲ ਬਾਰੇ ਪੁੱਛਿਆ ਜਾਵੇ, ਤਾਂ ਉਹ ਕਿਹੜੇ ਨੇ? ਤਾਂ ਉਹ ਨੇ TCP ਤੇ IP। TCP ਤੇ IP, A is the right answer, ਠੀਕ ਹੈ। ਕਈ ਵਾਰ ਐਗਜ਼ਾਮ ਦੇ ਵਿੱਚ ਇਹਨਾਂ ਦੀ ਫੁੱਲ ਫਾਰਮ ਦੇਖਣ ਨੂੰ ਮਿਲਦੀ ਹੈ। ਤਾਂ TCP ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Transmission Control Protocol, Control Protocol। ਤੇ IP ਦੀ ਫੁੱਲ ਫਾਰਮ ਬਾਰੇ ਪੁੱਛਿਆ ਜਾਵੇ ਤਾਂ IP ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਇੰਟਰਨੈਟ ਪ੍ਰੋਟੋਕਾਲ। ਤਾਂ ਦੋਨੋਂ ਤੁਸੀਂ ਨੋਟ ਕਰ ਲੈਣੀਆਂ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀਆਂ ਨੇ, ਠੀਕ ਹੈ। ਨੈਕਸਟ ਕੁਐਸਚਨ ਮੂਵ ਕਰਦੇ ਹਾਂ ਆਪਾਂ, ਕੁਐਸਚਨ ਨੰਬਰ 12। HTML ਸ਼ਬਦ ਤੋਂ ਕੀ ਭਾਵ ਹੈ? ਨਾ HTTP ਤੋਂ। HTTP, the term HTTP stands for। HTTP the full form ਕੀ ਰਹੇਗੀ? ਤਾਂ HTTP, ਤਾਂ ਇਸ ਦੀ ਫੁੱਲ ਫਾਰਮ ਕੀ ਰਹਿਣ ਵਾਲੀ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ Hyper Text Transfer Protocol। C is the right answer, ਠੀਕ ਹੈ, ਹਾਈਪਰ ਟੈਕਸਟ ਟ੍ਰਾਂਸਫਰ ਪ੍ਰੋਟੋਕਾਲ, ਠੀਕ ਹੈ। ਇਸ ਦਾ ਯੂਜ਼ ਕਿੱਥੇ ਹੁੰਦਾ ਹੈ? ਇਸ ਦਾ ਯੂਜ਼ ਆਪਾਂ ਜਦੋਂ ਆਪਾਂ ਵੀ ਕਿਸੇ ਚੀਜ਼ ਨੂੰ ਸਰਚ ਕਰਦੇ ਹਾਂ, ਉਸ ਦੇ ਉੱਪਰ ਨਾ ਕੀ ਹੁੰਦਾ ਹੈ, HTTP ਨਾਮ ਦੀ ਇੱਕ ਫਾਈਲ ਹੁੰਦੀ ਹੈ, ਜਿਸ ਦੇ ਵਿੱਚ ਆਪਾਂ ਕੋਈ ਵੀ ਚੀਜ਼ ਸਰਚ ਕਰਦੇ ਹਾਂ ਤਾਂ ਕੀ ਉਹ ਆਟੋਮੈਟਿਕ ਸਰਚ ਹੋ ਜਾਂਦੀ ਹੈ, ਠੀਕ ਹੈ। ਕਈ ਵਾਰ ਨਾ ਐਗਜ਼ਾਮ ਦੇ ਵਿੱਚ ਕੁਐਸਚਨ, ਚਲੋ ਮੈਂ ਅੱਗੇ ਉਹ ਕਵਰ ਕਰਵਾ ਦਵਾਂਗਾ, ਇੱਥੇ ਰਹਿਣ ਦਿੰਦੇ ਹਾਂ, ਠੀਕ ਹੈ। ਤਾਂ ਨੈਕਸਟ ਦੇਖ ਲੈਂਦੇ ਹਾਂ ਆਪਾਂ, ਆ ਗਿਆ ਕੁਐਸਚਨ, ਠੀਕ ਹੈ। ਉਹ HTTPS, ਮਤਲਬ ਕਿ HTTP ਜਿਹੜਾ ਆਪਾਂ ਪਿੱਛੇ ਕੁਐਸਚਨ ਕਰਕੇ ਹਟੇ ਹਾਂ, ਜੇਕਰ ਉਸ ਦੇ ਨਾਲ ਇੱਕ S ਲੱਗ ਜਾਂਦਾ ਹੈ ਕਈ ਵਾਰ, ਜਦੋਂ ਆਪਾਂ ਫੋਰ ਐਗਜ਼ਾਮਪਲ ਜਿਵੇਂ ਕੋਈ ਵੀ ਆਪਾਂ ਇੰਟਰਾ ਬੈਂਕਿੰਗ ਲਾਈਨ ਦੇ ਵਿੱਚ, ਫੋਰ ਐਗਜ਼ਾਮਪਲ ਜਿਵੇਂ SBI ਦੀ ਨੈਟ ਬੈਂਕਿੰਗ ਯੂਜ਼ ਕਰਦੇ ਹਾਂ, ਠੀਕ ਹੈ, ਗੂਗਲ ਪੇ ਹੋ ਗਿਆ, ਗੂਗਲ ਪੇ, ਫੋਨ ਪੇ, ਕੋਈ ਵੀ ਚੀਜ਼ ਯੂਜ਼ ਕਰਦੇ ਹਾਂ, ਤਾਂ ਜਦੋਂ ਆਪਾਂ ਇਸ ਲਿੰਕ ਤੇ ਜਾ ਕੇ ਆਪਾਂ ਕਿਸੇ ਵੀ ਚੀਜ਼ ਨੂੰ ਓਪਨ ਕਰਾਂਗੇ ਤਾਂ ਨਾਲ ਕੀ ਆ ਜਾਂਦਾ ਹੈ? ਤਾਂ ਨਾਲ HTTP ਦੇ ਨਾਲ ਇੱਕ S ਲੱਗ ਜਾਂਦਾ ਹੈ। ਤਾਂ ਜਿਹੜਾ S ਹੈ, ਤਾਂ ਇਸ ਦਾ ਮਤਲਬ ਕੀ ਹੁੰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ B, secure. ਤਾਂ ਇਸ ਦਾ ਮਤਲਬ ਸਿਕਿਉਰ ਮਤਲਬ ਕਿ ਕਿਸੇ ਚੀਜ਼ ਨੂੰ ਸਿਕਿਉਰ ਕਰਨਾ, ਠੀਕ ਹੈ। ਕਈ ਵਾਰ ਕੀ ਹੁੰਦਾ ਹੈ, ਕਈ ਵਾਰ ਹੈਕਰ ਕੀ ਕਰਦੇ ਨੇ, ਆਪਣੇ ਕਿਸੇ ਵੀ ਡੈਬਿਟ ਜਾਂ ਕ੍ਰੈਡਿਟ ਕਾਰਡ ਤੋਂ ਆਪਣੇ ਕੋਈ ਪੇਮੈਂਟ ਕਰਨੀ ਹੁੰਦੀ ਹੈ, ਤਾਂ ਉਹ ਕੀ ਕਰਦੇ ਨੇ, ਉਸ ਡੈਬਿਟ ਕ੍ਰੈਡਿਟ ਕਾਰਡ ਨੂੰ ਹੈਕ ਕਰ ਲੈਂਦੇ ਨੇ।
ਤਾਂ ਇਸ ਹੈਕਿੰਗ ਨੂੰ ਰੋਕਣ ਦੇ ਲਈ ਵੱਖ-ਵੱਖ ਸਰਵਰ ਨੇ ਕੀ ਹੈ, ਸਿਕਿਉਰਿਟੀ ਲਗਾਈ ਹੁੰਦੀ ਹੈ, ਜਿਸ ਨੂੰ ਆਪਣੇ ਡੈਬਿਟ ਕਾਰਡ ਜਾਂ ਨੈੱਟ ਬੈਂਕਿੰਗ ਨੂੰ ਸਿਕਿਉਰ ਕੀਤਾ ਜਾ ਸਕੇ। ਤਾਂ ਕਿ ਇਸ ਨਾਲ ਐਸ ਲਗਾ ਦਿੱਤਾ ਜਾਂਦਾ ਹੈ। ਜਦੋਂ ਆਪਾਂ ਐਸ ਲਗਾ ਦਿੰਦੇ ਹਾਂ ਤਾਂ ਇਹ ਜਿਹੜਾ ਵਰਡ ਇਹ ਗ੍ਰੀਨ ਹੋ ਜਾਂਦਾ ਹੈ, ਠੀਕ ਹੈ, HTTPS। ਤਾਂ ਇਹ ਯਾਦ ਰੱਖਣਾ ਹੈ, ਠੀਕ ਹੈ। ਤਾਂ ਐਗਜ਼ਾਮ ਦੇ ਵਿੱਚ ਨਾ ਇਸ ਦੀ ਫੁੱਲ ਫਾਰਮ ਪੁੱਛ ਲੈਂਦੇ ਨੇ। HTTP ਦੇ ਨਾਲ ਕਿਹੜੀ ਕਿਹੜੀ ਫੁੱਲ ਫਾਰਮ ਦੀ? ਇੱਕ ਤਾਂ ਹੁੰਦੀ ਹੈ SSL ਦੀ, SSL ਦੀ। ਤਾਂ SSL ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਸਿਕਿਉਰ ਸੌਕਟ ਲੇਅਰ। ਇਹ ਇੱਕ ਤਰ੍ਹਾਂ ਦਾ ਲੇਅਰ ਹੁੰਦਾ, ਸੌਕਟ ਲੇਅਰ ਹੁੰਦਾ ਹੈ, ਜੋ ਆਪਣੇ ਸਿਸਟਮ ਨੂੰ ਕੀ ਹੈ, ਸਿਕਿਉਰ ਕਰਦਾ ਹੈ, ਠੀਕ ਹੈ। ਜਦੋਂ SSL ਨਾਲ ਲੱਗ ਜਾਂਦਾ ਹੈ, ਠੀਕ ਹੈ, ਸਿਕਿਉਰ ਸੌਕਟ ਲੇਅਰ ਲੱਗ ਜਾਂਦਾ ਹੈ, ਤਾਂ ਕੀ ਹੋ ਜਾਂਦਾ ਹੈ? ਤਾਂ ਜਿਹੜੀ HTTP ਹੈ ਉਹ HTTPS ਦੇ ਵਿੱਚ ਕਨਵਰਟ ਹੋ ਜਾਂਦੀ ਹੈ, ਠੀਕ ਹੈ। ਜੇਕਰ ਹੁਣ HTTPS ਦੀ ਗੱਲ ਕੀਤੀ ਜਾਵੇ ਫੁੱਲ ਫਾਰਮ ਦੀ, ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Hyper Text Transfer Protocol Secure, Protocol Secure। ਤਾਂ ਇਹ ਤੁਸੀਂ ਨੋਟ ਡਾਊਨ ਕਰ ਲੈਣੀ ਹੈ, ਠੀਕ ਹੈ। ਤਿੰਨੋਂ ਕਾਫੀ ਇੰਪੋਰਟੈਂਟ ਨੇ, ਠੀਕ ਹੈ। ਜੇਕਰ HTTP ਬਾਰੇ ਪੁੱਛਿਆ ਜਾਵੇ ਤਾਂ HTTP ਦੀ ਫੁੱਲ ਫਾਰਮ ਰਹੇਗੀ hyper text transfer protocol. SSL ਦੀ ਫੁੱਲ ਫਾਰਮ ਬਾਰੇ ਪੁੱਛਿਆ ਜਾਵੇ secure socket layer, and HTTPS ਬਾਰੇ ਪੁੱਛਿਆ ਜਾਵੇ ਤਾਂ hyper text transfer protocol secure, ਠੀਕ ਹੈ। ਤਾਂ ਇਹ ਤਿੰਨੇ ਤੁਸੀਂ ਨੋਟ ਡਾਊਨ ਕਰ ਲੈਣੀਆਂ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀਆਂ ਨੇ। ਨੈਕਸਟ ਵਿਜ਼ਿਟ ਕਰਦੇ ਹਾਂ ਆਪਾਂ question number 14। Which protocol help to transfer file between computers? ਕਿਹੜਾ ਪ੍ਰੋਟੋਕਾਲ ਕੰਪਿਊਟਰਾਂ ਵਿਚਕਾਰ ਫਾਈਲਾਂ ਟਰਾਂਸਫਰ ਕਰਨ ਵਿੱਚ ਮਦਦ ਕਰਦਾ ਹੈ? ਫਾਈਲਾਂ ਟਰਾਂਸਫਰ ਕਰਨ ਦੇ ਵਿੱਚ ਕਿਹੜਾ ਕੰਪਿਊਟਰ ਜਿਹੜਾ ਮਦਦ ਕਰਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਇਹ ਥੋੜ੍ਹਾ ਜਿਹਾ ਕੁਐਸਚਨ ਆਪਾਂ ਦੇਖ ਲੈਂਦੇ ਹਾਂ। ਤਾਂ ਇੱਕ ਮੈਂ ਪਿਛਲੇ ਕਲਾਸ ਦੇ ਵਿੱਚ ਮੈਂ ਤੁਹਾਨੂੰ ਕਵਰ ਕਰਵਾਇਆ ਸੀ SMTP। ਤਾਂ ਜਿਹੜਾ SMTP ਹੁੰਦਾ, ਇਹ ਯੂਜ਼ ਕੀਤਾ ਜਾਂਦਾ ਈਮੇਲ ਦੇ ਵਿੱਚ। ਪਿਛਲੀ ਕਲਾਸ ਦੇ ਵਿੱਚ ਕਵਰ ਕਰਵਾਇਆ। ਜੇਕਰ ਤੁਸੀਂ ਉਹ ਕਲਾਸ ਨਹੀਂ ਦੇਖੀ ਜਿਸ ਦੇ ਵਿੱਚ ਮੈਂ ਸਾਰੇ ਈਮੇਲ ਦੇ ਰਿਲੇਟਡ ਜਿੰਨੇ ਵੀ ਕੁਐਸਚਨਸ ਬਣਦੇ ਸੀ ਉਹ ਕਵਰ ਕੀਤੇ ਨੇ, ਤਾਂ ਤੁਸੀਂ ਉਹ ਕਲਾਸ ਵੀ ਜ਼ਰੂਰ ਦੇਖ ਲੈਣੀ ਹੈ, ਠੀਕ ਹੈ। ਤਾਂ SMTP ਜਿਹੜਾ ਇਹ ਈਮੇਲ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ, ਠੀਕ ਹੈ। ਇਸ ਦੀ ਫੁੱਲ ਫਾਰਮ ਬਾਰੇ ਪੁੱਛਿਆ ਜਾਵੇ ਤਾਂ ਇੱਕ ਵਾਰੀ ਹੋਰ ਨੋਟ ਕਰ ਲੈਂਦੇ ਹਾਂ। ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਸਿੰਪਲ ਮੇਲ ਟਰਾਂਸਫਰ ਪ੍ਰੋਟੋਕਾਲ, ਠੀਕ ਹੈ, ਸਿੰਪਲ ਮੇਲ ਟਰਾਂਸਫਰ ਪ੍ਰੋਟੋਕਾਲ, ਠੀਕ ਹੈ। ਇਹ ਤੁਸੀਂ ਨੋਟ ਕਰ ਲੈਣੀ ਹੈ। ਤੇ ਹੁਣ ਗੱਲ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਕਿਹੜਾ ਪ੍ਰੋਟੋਕਾਲ ਹੈ ਜਿਹੜਾ ਕੰਪਿਊਟਰਾਂ ਵਿਚਕਾਰ ਫਾਈਲਾਂ ਟਰਾਂਸਫਰ ਕਰਨ ਵਿੱਚ ਮਦਦ ਕਰਦਾ। ਫਾਈਲਾਂ, ਤਾਂ ਇਹ ਫਾਈਲਾਂ ਕੁਝ ਵੀ ਹੋ ਸਕਦੀਆਂ, ਜਿਵੇਂ ਇਹ PDF format ਦੇ ਵਿੱਚ ਵੀ ਹੋ ਸਕਦੀਆਂ ਨੇ, JPG ਦੇ ਵਿੱਚ ਵੀ ਹੋ ਸਕਦੀਆਂ ਨੇ, PNG ਦੇ ਵਿੱਚ ਵੀ ਹੋ ਸਕਦੀਆਂ ਨੇ। ਤਾਂ ਇਹਨਾਂ ਫਾਈਲਾਂ ਨੂੰ ਟਰਾਂਸਫਰ ਕਰਨ ਦੇ ਲਈ ਆਪਾਂ ਕਿਸ ਪ੍ਰੋਟੋਕਾਲ ਦਾ ਯੂਜ਼ ਕਰਦੇ ਹਾਂ? ਤਾਂ ਕਿਹੜੇ ਪ੍ਰੋਟੋਕਾਲ ਦਾ ਯੂਜ਼ ਕਰਾਂਗੇ ਆਪਾਂ? ਤਾਂ ਇਸ ਦੇ ਲਈ ਯੂਜ਼ ਕਰਾਂਗੇ ਆਪਾਂ FTP ਦਾ। ਇਹ ਇਸ ਦਾ ਰਾਈਟ ਆਨਸਰ, FTP ਦਾ ਯੂਜ਼ ਕਰਾਂਗੇ ਫਾਈਲਾਂ ਨੂੰ ਟਰਾਂਸਫਰ ਕਰਨ ਦੇ ਵਿੱਚ, ਠੀਕ ਹੈ। ਅਗਰ FTP ਦੀ ਫੁੱਲ ਫਾਰਮ ਦੀ ਗੱਲ ਕੀਤੀ ਜਾਵੇ ਤਾਂ FTP ਦੀ ਫੁੱਲ ਫਾਰਮ ਹੈਗੀ ਆਪਣੇ ਕੋਲ file transfer protocol, file transfer protocol। ਤਾਂ ਇਹ ਨੋਟ ਕਰ ਲਿਓ ਤੁਸੀਂ, ਠੀਕ ਹੈ।
ਹੁਣ ਗੱਲ ਕੀਤੀ ਗਈ ਹੈ, ਇੱਕ ਤਾਂ HTTP ਆਪਾਂ ਕਰਵਾ ਚੁੱਕੇ ਹਾਂ ਤੁਹਾਨੂੰ, ਇੱਕ ਨਾ ਹਾਈ ਲੈਵਲ ਕੁਐਸਚਨ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ SFTP। ਤਾਂ SFTP ਦੀ ਵੈਸੇ ਪੁੱਛੀ ਨਹੀਂ ਗਈ ਕੁਐਸਚਨ, ਪੁੱਛਿਆ ਨਹੀਂ ਗਿਆ ਇਹ ਕੁਐਸਚਨ ਕਦੇ ਐਗਜ਼ਾਮ ਦੇ ਵਿੱਚ, ਆਪਾਂ ਇੱਕ ਵਾਰੀ ਨੋਟ ਕਰ ਲੈਂਦੇ ਹਾਂ। ਤਾਂ ਜੇਕਰ SFTP ਦੀ ਫੁੱਲ ਫਾਰਮ ਬਾਰੇ ਪੁੱਛਿਆ ਜਾਵੇ ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਸਿਕਿਉਰ ਫਾਈਲ ਟ੍ਰਾਂਸਫਰ ਪ੍ਰੋਟੋਕਾਲ। ਤਾਂ ਇਹ ਤੁਸੀਂ ਨੋਟ ਕਰ ਲੈਣਾ ਹੈ, ਠੀਕ ਹੈ, ਟ੍ਰਾਂਸਫਰ ਪ੍ਰੋਟੋਕਾਲ, ਠੀਕ ਹੈ। ਇਹ ਆਪਣਾ ਕਵਰ ਹੋ ਗਿਆ ਕੁਐਸਚਨ। ਨੈਕਸਟ ਕੁਐਸਚਨ ਦੇਖਦੇ ਹਾਂ ਹੁਣ, Question number 15, what is full form of IP? IP ਦਾ ਪੂਰਾ ਰੂਪ ਕੀ ਹੈ? ਤਾਂ IP ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੇ ਵਿੱਚ ਇੱਕ ਆਪਾਂ ਗੱਲ ਕਰਦੇ ਹਾਂ IP, ਤਾਂ IP word ਹੈ, ਤਾਂ IP ਹੁੰਦਾ ਕੀ ਹੈ? ਤਾਂ IP for example ਇਸ ਨੂੰ ਨਾ ਅੱਗੇ ਦੋ ਭਾਗਾਂ ਦੇ ਵਿੱਚ ਡਿਵਾਈਡ ਕੀਤਾ ਜਾਂਦਾ ਹੈ, ਠੀਕ ਹੈ। IP ਇੱਕ ਤਾਂ ਹੁੰਦਾ IPv4, IPv4 ਮਤਲਬ ਕਿ IPv fourth version, ਠੀਕ ਹੈ। ਇੱਕ ਹੁੰਦਾ IPv6, ਇਹ ਹੁੰਦਾ 6th version, ਠੀਕ ਹੈ। ਇਹ 2012 ਦੇ ਵਿੱਚ ਲਾਂਚ ਕੀਤਾ ਗਿਆ ਸੀ, 2012 ਦੇ ਵਿੱਚ। ਜੇਕਰ ਇਹਨਾਂ ਦੇ ਬਿੱਟਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ IPv4 ਹੈ, ਇਸ ਦੇ ਵਿੱਚ ਕਿੰਨੇ ਬਿੱਟ ਹੁੰਦੇ ਨੇ? ਤਾਂ ਇਸ ਦੇ ਵਿੱਚ ਹੁੰਦੇ ਨੇ 32 ਬਿੱਟ। ਐਗਜ਼ਾਮ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲਿਆ ਸੀ ਇਹ, ਤਾਂ ਮੈਂ ਨੋਟ ਕਰਵਾ ਰਿਹਾ, ਠੀਕ ਹੈ। 32 ਬਿੱਟ ਹੁੰਦੇ ਨੇ। ਜੇਕਰ IPv6 ਦੀ ਗੱਲ ਕੀਤੀ ਜਾਵੇ ਤਾਂ 128 ਬਿੱਟ ਹੁੰਦੇ ਨੇ ਇਸ ਦੇ ਵਿੱਚ। ਤਾਂ ਇਹ ਵੀ ਤੁਸੀਂ ਨੋਟ ਕਰ ਲੈਣੇ ਨੇ, ਠੀਕ ਹੈ। ਹੁਣ IP ਦੀ ਗੱਲ ਕੀਤੀ ਹੈ, IP ਦਾ ਪੂਰਾ ਨਾਮ ਕੀ ਹੈ? IP ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਇੰਟਰਨੈਟ ਪ੍ਰੋਟੋਕਾਲ, ਠੀਕ ਹੈ। ਪਹਿਲਾਂ ਵੀ ਮੈਂ ਤੁਹਾਨੂੰ ਕਵਰ ਕਰਵਾ ਚੁੱਕਿਆ। D is the right answer, internet protocol. Next question ਦੇਖਦੇ ਹਾਂ। Which of the following agency is responsible to oversees global IP address allocation? ਹੇਠ ਲਿਖਿਆਂ ਵਿੱਚੋਂ ਕਿਹੜੀ ਏਜੰਸੀ ਹੈ ਜਿਹੜੀ ਗਲੋਬਲ IP address ਵੰਡ ਲਈ, IP ਲਈ ਜ਼ਿੰਮੇਵਾਰ ਹੈ? ਤਾਂ ਇਹਨਾਂ ਦੇ ਵਿੱਚ ਕਿਹੜੀ ਗਲੋਬਲ ਏਜੰਸੀ ਹੈ ਜਿਹੜੀ IP address ਦੇ ਲਈ ਜ਼ਿੰਮੇਵਾਰ ਹੁੰਦੀ ਹੈ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ IANA, ਠੀਕ ਹੈ। Option number D is the right answer, IANA। ਇਹ ਯਾਦ ਰੱਖਣਾ ਤੁਸੀਂ, ਠੀਕ ਹੈ, ਕਾਫੀ ਇੰਪੋਰਟੈਂਟ ਕੁਐਸਚਨ ਹੈ IANA। ਤਾਂ ਜੇਕਰ ਗੱਲ ਕੀਤੀ ਜਾਵੇ IP address the, for example ਜਿਵੇਂ ਆਪਣੇ ਕੋਲ ਕੋਈ ਕੰਪਿਊਟਰ ਖਰਾਬ ਪਿਆ ਹੈ, ਠੀਕ ਹੈ, ਕੋਈ ਕੰਪਿਊਟਰ ਆਪਣੇ ਫਸਟ ਵਾਰੀ ਚਲਾਇਆ ਹੈ, ਤਾਂ ਕੀ ਕਰਦਾ ਹੈ ਕੰਪਿਊਟਰ? ਜਦੋਂ ਕੰਪਿਊਟਰ ਨੂੰ ਆਪਾਂ ਨੂੰ ਫਸਟ ਵਾਰ ਕੀ ਹੈ, ਕਿਸੇ ਕੰਪਿਊਟਰ ਨੂੰ ਫਸਟ ਵਾਰ ਇੰਟਰਨੈਟ ਨਾਲ ਕਨੈਕਟ ਕਰਦੇ ਹਾਂ, ਇੰਟਰਨੈਟ ਨਾਲ ਕਨੈਕਟ ਕਰਦੇ ਹਾਂ, ਤਾਂ ਕੀ ਹੁੰਦਾ ਹੈ? ਤਾਂ ਇੰਟਰਨੈਟ ਕੀ ਹੈ, ਐਟੋਮੈਟਿਕ ਆਪਣੇ ਇਸ ਕੰਪਿਊਟਰ ਨੂੰ ਇੱਕ IP ਦੇ ਦਿੱਤੀ ਜਾਂਦੀ ਹੈ, ਠੀਕ ਹੈ। IP ਦੇ ਦਿੱਤੀ ਜਿਵੇਂ 127.72.23.41 ਕੁਛ ਇਵੇਂ ਦੀ, ਠੀਕ ਹੈ। ਇਹ IP address ਹੁੰਦਾ ਇੱਕ ਤਰ੍ਹਾਂ ਦਾ। ਤਾਂ ਇਸ IP address ਨੂੰ ਦਿੰਦਾ ਕੌਣ ਹੈ ਅੱਗੇ ਤੋਂ? ਤਾਂ ਇਸ IP address ਨੂੰ ਅੱਗੇ ਦਿੰਦਾ IANA, ਠੀਕ ਹੈ। ਯਾਦ ਰੱਖਣਾ ਤੁਸੀਂ, IANA ਦਿੰਦਾ ਹੈ। IANA ਦੀ ਫੁੱਲ ਫਾਰਮ ਰਹਿਣ ਵਾਲੀ ਹੈ ਆਪਣੇ ਕੋਲ ਇੰਟਰਨੈਟ ਅਸਾਈਨਡ।
Internet Assigned Numbers Authority, ਠੀਕ ਹੈ। ਤਾਂ ਇਹ ਤੁਸੀਂ ਨੋਟ ਕਰ ਲੈਣੀ ਹੈ, ਕਾਫੀ ਇੰਪੋਰਟੈਂਟ ਹੈ ਕੁਐਸਚਨ, ਠੀਕ ਹੈ। IAN ਦੀ ਫੁੱਲ ਫਾਰਮ ਰਹੇਗੀ ਇੰਟਰਨੈਟ ਅਸਾਈਨਡ ਨੰਬਰ ਅਥਾਰਟੀ, ਠੀਕ ਹੈ। ਹੁਣ ਇੱਕ ਹੁੰਦਾ ਹੈ ਆਪਣੇ ਕੋਲ IEEE, IEEE। ਤਾਂ IEEE ਹੁੰਦੀ ਹੈ, ਇਸ ਦੀ ਫੁੱਲ ਫਾਰਮ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲ ਜਾਂਦੀ ਹੈ। ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Institute of Electrical and Electronic Engineering, ਠੀਕ ਹੈ। ਮੈਂ ਲਿਖ ਦਿੰਨਾ, ਤਾਂ ਤੁਸੀਂ ਇਹ ਵੀ ਨੋਟ ਡਾਊਨ ਕਰ ਲੈਣਾ, ਠੀਕ ਹੈ। Institute of Electrical and Electronics Engineering, ਠੀਕ ਹੈ। ਤਾਂ ਇਹ ਤੁਸੀਂ ਨੋਟ ਕਰ ਲੈਣੀ ਹੈ। ਹਾਂ, ਤੇ ਇੱਕ ਹੁੰਦੀ ਹੈ ANI, ANSI, ਜਿਹੜਾ ਕਿ ਸਟੈਂਡਰਡ ਦੇਖਣ ਦੇ, ਇੰਟਰਨੈਟ ਦਾ ਸਟੈਂਡਰਡ ਦੇਖਣ ਦੇ ਲਈ ਯੂਜ਼ ਕੀਤੀ ਜਾਂਦੀ ਹੈ। ਤਾਂ ਇਸ ਦੀ ਫੁੱਲ ਫਾਰਮ ਰਹੇਗੀ ANSI ਦੀ ਅਮਰੀਕਨ ਨੈਸ਼ਨਲ ਸਟੈਂਡਰਡ ਇੰਸਟੀਚਿਊਟ। ਤਾਂ ਇਹ ਤੁਸੀਂ ਸਾਰੀਆਂ ਨੋਟ ਕਰ ਲੈਣੀਆਂ ਨੇ, ਕਾਫੀ ਇੰਪੋਰਟੈਂਟ ਰਹਿਣ ਵਾਲੀਆਂ, ਕਿਉਂਕਿ ਹਾਈ ਲੈਵਲ ਦੇ ਐਗਜ਼ਾਮ ਦੇ ਵਿੱਚ ਇਹੋ ਜਿਹੀਆਂ ਫੁੱਲ ਫਾਰਮਸ ਦੇਖਣ ਨੂੰ ਕਾਫੀ ਮਿਲਦੀਆਂ ਨੇ। ਨੈਕਸਟ ਕੁਐਸਚਨ ਦੇਖਦੇ ਹਾਂ, Question number 17। The identification given to a computer connection is an internet network is known as। ਇੱਕ ਇੰਟਰਨੈਟ ਨੈਟਵਰਕ ਵਿੱਚ ਇੱਕ ਕੰਪਿਊਟਰ ਕਨੈਕਸ਼ਨ ਨੂੰ ਦਿੱਤੀ ਗਈ ਪਛਾਣ ਨੂੰ ਡੈਸ਼ ਵਜੋਂ ਜਾਣਿਆ ਜਾਂਦਾ ਹੈ। ਤਾਂ ਇੱਕ ਜਿਹੜਾ ਇੰਟਰਨੈਟ ਨੈਟਵਰਕ ਹੁੰਦਾ ਹੈ, ਤਾਂ ਜਦੋਂ ਆਪਾਂ ਕੋਈ ਕੰਪਿਊਟਰ ਕਨੈਕਸ਼ਨ ਨੂੰ ਇੰਟਰਨੈਟ ਨਾਲ ਜੋੜਦੇ ਹਾਂ, ਤਾਂ ਉਸ ਵੱਲੋਂ ਇੱਕ ਪਛਾਣ ਦਿੱਤੀ ਜਾਂਦੀ ਹੈ। ਤਾਂ ਉਸ ਪਛਾਣ ਨੂੰ ਕਿਸ ਤੌਰ ਤੇ ਜਾਣਿਆ ਜਾਂਦਾ ਹੈ? ਪ੍ਰੋਸੈਸਰ ਆਈਡੀ ਵਜੋਂ, ਆਈਪੀ ਐਡਰੈਸ ਦੁਆਰਾ, ਮੈਕ ਐਡਰੈਸ ਦੁਆਰਾ, ਸਿਸਟਮ ਸੀਰੀਅਲ ਨੰਬਰ ਦੁਆਰਾ। ਤਾਂ ਕਿਵੇਂ ਪਛਾਣ ਕੀਤੀ ਜਾਵੇਗੀ ਉਸ ਇੰਟਰਨੈਟ ਨੈਟਵਰਕ ਦੀ? ਤਾਂ ਉਹ ਕੀਤੀ ਜਾਵੇਗੀ ਆਈਪੀ ਐਡਰੈਸ ਦੁਆਰਾ, ਕਿਉਂਕਿ ਹਰ ਇੱਕ ਸਿਸਟਮ ਜਿਹੜਾ ਅਲੱਗ ਆਈਪੀ ਐਡਰੈਸ ਹੁੰਦਾ ਹੈ। ਤਾਂ ਹਰ ਇੱਕ ਅਲੱਗ ਆਈਪੀ ਐਡਰੈਸ ਹੋਣ ਕਾਰਨ ਆਪਾਂ ਉਸ ਇੰਟਰਨੈਟ ਨੈਟਵਰਕ ਦੀ ਪਛਾਣ ਕਰ ਸਕਦੇ ਹਾਂ, ਠੀਕ ਹੈ। B is the right answer, IP address. Next ਦੇਖਦੇ ਹਾਂ, What is the full form of ISP? ਤਾਂ ਕੱਲ੍ਹ ਦੀ ਇੱਕ ਕਲਾਸ ਦੇ ਵਿੱਚ ਵੀ ਮੈਂ ਤੁਹਾਨੂੰ ISP cover ਕਰਵਾ ਚੁੱਕਿਆ ਸੀ। ਤਾਂ ISP ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Internet Service Provider. A is the right answer, Internet Service Provider. A is the right answer. Next visit ਕਰਦੇ ਹਾਂ। Internet can be accessed using which of the softwares? ਇਹਨਾਂ ਵਿੱਚੋਂ ਕਿਸ ਸੌਫਟਵੇਅਰ ਦੀ ਵਰਤੋਂ ਕਰਕੇ ਇੰਟਰਨੈਟ ਤੱਕ ਪਹੁੰਚ ਕੀਤੀ ਜਾ ਸਕਦੀ ਹੈ? ਤਾਂ ਇੰਟਰਨੈਟ ਤੱਕ ਪਹੁੰਚ ਕਰਨ ਦੇ ਲਈ ਆਪਾਂ ਇਹਨਾਂ ਦੇ ਵਿੱਚੋਂ ਕੀ ਯੂਜ਼ ਕਰਾਂਗੇ? ਤਾਂ gaming program no, music player no, all of this no। ਤਾਂ ਵੈਬ ਬਰਾਊਜ਼ਰ, ਵੈਬ ਬਰਾਊਜ਼ਰ ਦਾ ਯੂਜ਼ ਕਰਾਂਗੇ। ਆਪਾਂ ਨੇ ਕਿਸੇ ਵੀ ਇੰਟਰਨੈਟ ਤੇ ਆਪਾਂ ਨੂੰ ਕੋਈ ਕੰਮ ਕਰਨਾ ਹੋਵੇ, ਕਿਸੇ ਸਾਈਟ ਤੇ ਜਾਣਾ ਹੋਵੇ, ਤਾਂ ਉੱਥੇ ਆਪਾਂ ਕੀ ਹੈ, ਵੈਬ ਬਰਾਊਜ਼ਰ ਦਾ ਯੂਜ਼ ਕਰਾਂਗੇ। ਫੋਰ ਐਗਜ਼ਾਮਪਲ, ਜਿਵੇਂ ਗੂਗਲ ਕ੍ਰੋਮ ਹੋ ਗਿਆ, ਠੀਕ ਹੈ, ਗੂਗਲ ਕ੍ਰੋਮ, ਫਾਇਰਫੌਕਸ ਹੋ ਗਿਆ, ਓਪੇਰਾ ਮਿਨੀ ਹੋ ਗਿਆ, ਠੀਕ ਹੈ, ਬਰੇਵ ਹੋ ਗਿਆ, ਇਹ ਬਰੇਵ ਇਵੇਂ ਦਾ, ਠੀਕ ਹੈ। ਤਾਂ ਕਾਫੀ ਜਿਹੜੇ ਵੈਬ ਬਰਾਊਜ਼ਰ ਹੁੰਦੇ ਨੇ ਜਿਨ੍ਹਾਂ ਦੁਆਰਾ ਆਪਾਂ ਇੰਟਰਨੈਟ ਤੱਕ ਪਹੁੰਚ ਕਰ ਸਕਦੇ ਹਾਂ, ਠੀਕ ਹੈ। ਯਾਦ ਰੱਖਣਾ ਹੈ, C is the right answer. Next question ਦੇਖਦੇ ਹਾਂ। Question number B, while browsing the internet, which of the following key is used for full screen view? Internet browser ਵਿੱਚ ਕੰਮ ਕਰਦੇ ਸਮੇਂ ਕਿਹੜੀ ਹੇਠ ਲਿਖੀ ਕੁੰਜੀ ਪੂਰੀ ਸਕਰੀਨ ਕਰਨ ਲਈ ਵਰਤੀ ਜਾਂਦੀ ਹੈ? ਅਗਰ ਆਪਾਂ ਕਿਸੇ ਵੈਬ ਬਰਾਊਜ਼ਰ ਤੇ ਕੰਮ ਕਰ ਰਹੇ ਹੋਈਏ ਤਾਂ ਉਸ ਸਕਰੀਨ ਨੂੰ ਪੂਰਾ ਜ਼ੂਮ ਕਰਨਾ ਹੋਵੇ, ਮਤਲਬ ਕਿ ਪੂਰੀ ਸਕਰੀਨ ਤੇ ਲੈ ਕੇ ਆਉਣਾ ਹੋਵੇ, ਤਾਂ ਉਸ ਲਈ ਆਪਾਂ ਕਿਹੜੀ ਸ਼ਾਰਟਕਟ ਕੀ ਦਾ ਯੂਜ਼ ਕਰਾਂਗੇ? ਤਾਂ ਉਸ ਦੇ ਲਈ ਯੂਜ਼ ਕਰਾਂਗੇ ਆਪਾਂ F11 the. C is the right answer. F11 the use ਕਰਾਂਗੇ ਅਗਰ ਆਪਾਂ ਨੇ ਕਿਸੇ ਵੈਬ ਬਰਾਊਜ਼ਰ ਨੂੰ ਫੁੱਲ ਸਕਰੀਨ ਕਰਨਾ ਹੋਵੇ, ਠੀਕ ਹੈ, F11। Next visit ਕਰਦੇ ਹਾਂ question number 21, Which of this are web browser? ਇਹਨਾਂ ਵਿੱਚੋਂ ਕਿਹੜਾ ਵੈਬ ਬਰਾਊਜ਼ਰ ਹੈ? ਠੀਕ ਹੈ, ਵੈਬ ਬਰਾਊਜ਼ਰ ਗੂਗਲ ਕ੍ਰੋਮ ਕੀ ਹੈ? ਵੈਬ ਬਰਾਊਜ਼ਰ ਇੱਕ ਤਰ੍ਹਾਂ ਦਾ। ਇੰਟਰਨੈਟ ਐਕਸਪਲੋਰਰ ਇਹ ਵੈਬ ਬਰਾਊਜ਼ਰ ਹੈ, ਬਰੇਵ ਇਹ ਵੀ ਵੈਬ ਬਰਾਊਜ਼ਰ। ਤਾਂ D is the right answer, ਠੀਕ ਹੈ। ਆਲ ਆਫ this ਨੇ ਜਿਹੜੇ, ਇਹ ਸਾਰੇ ਵੈਬ ਬਰਾਊਜ਼ਰਸ ਨੇ। ਨੈਕਸਟ ਵਿਜ਼ਿਟ ਕਰਦੇ ਹਾਂ, ਇਹਨਾਂ ਵਿੱਚੋਂ ਕਿਹੜਾ ਖੋਜ ਇੰਜਨ ਹੈ? ਖੋਜ ਇੰਜਨ, ਵੈਬ ਬਰਾਊਜ਼ਰਸ ਅਲੱਗ ਹੁੰਦੇ ਨੇ, ਖੋਜ ਇੰਜਨਸ ਅਲੱਗ ਹੁੰਦੇ ਨੇ, ਠੀਕ ਹੈ। ਤਾਂ ਇੰਟਰਨੈਟ ਐਕਸਪਲੋਰਰ ਕੀ ਹੈ? ਇਹ ਵੈਬ ਬਰਾਊਜ਼ਰ ਹੈ ਆਪਣੇ ਕੋਲ। ਕ੍ਰੋਮ ਇਹ ਵੀ ਵੈਬ ਬਰਾਊਜ਼ਰ ਹੈ, ਫਾਇਰਫੌਕਸ ਇਹ ਵੀ ਵੈਬ ਬਰਾਊਜ਼ਰ, ਬਟ ਜਿਹੜਾ ਗੂਗਲ ਹੈ ਇਹ ਇੱਕ ਤਰ੍ਹਾਂ ਦਾ ਸਰਚ ਇੰਜਨ ਹੈ, ਠੀਕ ਹੈ। ਗੂਗਲ, ਗੂਗਲ ਬਾਬਾ ਕਹਿ ਦਿੰਦੇ ਜਿਸ ਨੂੰ ਆਪਾਂ, ਠੀਕ ਹੈ। ਇਸ ਦੇ ਉੱਪਰ ਆਪਾਂ ਕੁਝ ਵੀ ਸਰਚ ਕਰ ਸਕਦੇ ਹਾਂ, ਠੀਕ ਹੈ। ਤਾਂ ਇਹ ਕੀ ਹੈ? ਇੱਕ ਤਰ੍ਹਾਂ ਦਾ ਸਰਚ ਇੰਜਨ ਹੈ। C is the right answer. Next ਦੇਖਦੇ ਹਾਂ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਵੈਬ ਬਰਾਊਜ਼ਰ ਦੀ ਉਦਾਹਰਨ ਨਹੀਂ ਹੈ? ਇਹਨਾਂ ਦੇ ਵਿੱਚੋਂ ਕਿਹੜਾ ਵੈਬ ਬਰਾਊਜ਼ਰ ਦੀ ਉਦਾਹਰਨ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਵੈਬ ਬਰਾਊਜ਼ਰ ਦੀ? ਸਫਾਰੀ ਹੈ, ਇਹ ਵੀ ਇੱਕ ਤਰ੍ਹਾਂ ਦਾ ਵੈਬ ਬਰਾਊਜ਼ਰ ਹੈ, ਠੀਕ ਹੈ। ਕ੍ਰੋਮ ਇਹ ਵੀ ਵੈਬ ਬਰਾਊਜ਼ਰ ਹੈ, ਇੰਟਰਨੈਟ ਐਕਸਪਲੋਰਰ ਇਹ ਵੀ ਵੈਬ ਬਰਾਊਜ਼ਰ ਦੀ ਉਦਾਹਰਨ ਨਹੀਂ ਹੈ। ਤਾਂ ਗੂਗਲ ਕੀ ਹੈ? ਤਾਂ ਇਹ ਇੱਕ ਤਰ੍ਹਾਂ ਸਰਚ ਇੰਜਨ ਹੈ। ਤਾਂ D is the right answer. Next ਦੇਖਦੇ ਹਾਂ, TCP ਦਾ ਮਤਲਬ ਕੀ ਹੈ? TCP ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? TCP, ਤਾਂ TCP ਦੀ ਫੁੱਲ ਫਾਰਮ ਦੱਸੋ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ Transmission Control Protocol. B is the right answer. TCP the full form ਰਹੇਗੀ ਆਪਣੇ ਕੋਲ ਟਰਾਂਸਮਿਸ਼ਨ ਕੰਟਰੋਲ ਪ੍ਰੋਟੋਕਾਲ। ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। Which of the following is not a type of broadband internet connection? ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਬ੍ਰੌਡਬੈਂਡ ਇੰਟਰਨੈਟ ਕਨੈਕਸ਼ਨ ਦੀ ਕਿਸਮ ਨਹੀਂ ਹੈ? ਤਾਂ ਕੇਬਲ ਇਹ ਵੀ ਇੱਕ ਤਰ੍ਹਾਂ ਦਾ ਬ੍ਰੌਡਬੈਂਡ ਸਿਸਟਮ ਹੈ, DSL ਇਹ ਵੀ ਬ੍ਰੌਡਬੈਂਡ ਸਿਸਟਮ ਹੈ, ਸੈਟੇਲਾਈਟ ਇਹ ਵੀ ਬ੍ਰੌਡਬੈਂਡ, ਬਟ ਡਾਇਲ ਅਪ ਇਹ ਹੈ ਤਾਂ ਬ੍ਰੌਡਬੈਂਡ ਸਿਸਟਮ, ਬਟ ਇਹ ਪੁਰਾਣੇ ਟਾਈਮ ਦਾ ਹੈ ਜਿਸ ਦੀ ਸਪੀਡ ਕਾਫੀ ਘੱਟ ਹੁੰਦੀ ਹੈ। ਬਹੁਤ ਪੁਰਾਣੇ ਟਾਈਮ ਦੇ ਵਿੱਚ ਜਿਹੜੇ ਟੈਲੀਫੋਨ ਹੁੰਦੇ ਸੀ ਇੱਕ ਘੁੰਮਣ ਵਾਲੇ, ਜਿਹੜੇ ਘੁੰਮ ਕੇ ਫੋਨ ਲੱਗਦਾ ਹੁੰਦਾ ਸੀ, ਹੈ ਨਾ, ਉਹ ਉਸ ਤਰੀਕੇ ਦਾ ਡਾਇਲ ਅਪ ਹੁੰਦਾ, ਬਟ ਇਸ ਦਾ ਯੂਜ਼ ਹੁਣ ਇੰਟਰਨੈਟ ਕਨੈਕਸ਼ਨ ਦੇ ਵਿੱਚ ਨਹੀਂ ਕੀਤਾ ਜਾਂਦਾ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number C is the right answer, dial up, ਠੀਕ ਹੈ। ਤੇ ਇਸ ਦੇ ਵਿੱਚ ਗੱਲ ਕੀਤੀ ਕਿ DSL ਦੀ, ਤਾਂ ਐਗਜ਼ਾਮ ਦੇ ਵਿੱਚ ਕਈ ਵਾਰ ਐਗਜ਼ਾਮ ਦੇ ਵਿੱਚ ਇਹਦੀ ਫੁੱਲ ਫਾਰਮ ਪੁੱਛ ਲੈਂਦੇ ਨੇ DSL ਦੀ। ਤਾਂ DSL ਦੀ ਫੁੱਲ ਫਾਰਮ ਆਪਣੇ ਕੋਲ ਰਹੇਗੀ ਡਿਜੀਟਲ ਸਬਸਕ੍ਰਾਈਬਰ ਲਾਈਨ, ਠੀਕ ਹੈ। ਤਾਂ ਇਹ ਤੁਸੀਂ ਨੋਟ ਕਰ ਲੈਣੀ ਹੈ, ਡਿਜੀਟਲ ਸਬਸਕ੍ਰਾਈਬਰ ਲਾਈਨ। ਠੀਕ ਹੈ, ਤਾਂ ਦੋਸਤੋ ਅੱਜ ਦੀ ਕਲਾਸ ਦੇ ਜਿਹੜੇ ਆਪਣੇ 25 ਕੁਐਸਚਨ ਸੀ, ਇਹ ਕਵਰ ਹੋ ਚੁੱਕੇ ਨੇ। ਬਟ ਜੇਕਰ ਆਪਾਂ ਇੰਟਰਨੈਟ ਦੀ ਗੱਲ ਕੀਤੀ ਜਾਵੇ ਤਾਂ ਇੰਟਰਨੈਟ ਦੇ ਅਜੇ ਆਪਣੇ ਐਡਵਾਂਸ ਲੈਵਲ ਤੇ ਕਾਫੀ ਕੁਐਸਚਨਸ ਪਏ ਨੇ। ਕੱਲ੍ਹ ਦੀ ਕਲਾਸ ਦੀ ਪਾਰਟ 2 ਕਰਾਂਗੇ ਆਪਾਂ ਇੰਟਰਨੈਟ ਦਾ। ਠੀਕ ਹੈ ਦੋਸਤੋ, ਜੇਕਰ ਤੁਹਾਨੂੰ ਇਹ ਵਧੀਆ ਲੱਗੀ ਹੋਵੇ ਵੀਡੀਓ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਦੇਖੋ ਆਪਾਂ ਜਦੋਂ ਕੋਈ ਵੀ ਵੀਡੀਓ ਤਿਆਰ ਕਰਦੇ ਹਾਂ ਤਾਂ ਟਾਈਮ ਬਹੁਤ ਲੱਗਦਾ ਹੈ। ਠੀਕ ਹੈ, ਤਾਂ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ, ਆਪਣੇ ਦੋਸਤਾਂ ਮਿੱਤਰਾਂ ਵਿੱਚ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.